29 ਮਾਰਚ 2024 ਦਿਨ ਸ਼ੁੱਕਰਵਾਰ ਨੂੰ ਮਸ਼ਹੂਰ ਪਿੰਡ ਜਰਗ ਦੇ ਨਜ਼ਦੀਕੀ ਪਿੰਡ ਸਿਰਥਲਾ ਵਿਖੇ ਅੱਜ ਸਵੇਰੇ 3:30 ਵਜੇ ਪਿੰਡ ਸਿਰਥਲਾ ਦੇ ਇੱਕ ਗਰੀਬ ਪਰਿਵਾਰ ਦੀਆਂ ਮੁਹੱਲੇ ਵਿੱਚ ਰਹਿੰਦੇ ਆਵਾਰਾ ਕੁੱਤਿਆਂ ਨੂੰ ਕੁਝ ਨਸ਼ੀਲਾ ਪਦਾਰਥ ਪਾ ਕੇ ਬੱਕਰੀਆਂ ਚੋਰੀ ਹੋਣ ਦੀ ਜਿਹੜੀ ਸੂਚਨਾ ਉਹ ਪ੍ਰਾਪਤ ਹੋਈ ਆ। ਸੋ ਤੁਸੀਂ ਵੇਖ ਸਕਦੇ ਹੋ ਮੌਕੇ ਦੀਆਂ ਕੁਝ ਤਸਵੀਰਾਂ, ਜਿੱਥੇ ਪਰਿਵਾਰ ਦੇ ਦੱਸਣ ਮੁਤਾਬਕ ਇਹ ਵਾਰਦਾਤ ਹੋਈ। ਸੋ ਪੀੜਤ ਪਰਿਵਾਰ ਨੇ ਕੀ ਕਿਹਾ, ਆਓ ਸੁਣਦੇ ਹਾਂ ਇਸ ਘਟਨਾ ਬਾਰੇ।
ਸੋ ਇਸ ਵਕਤ ਸਾਡੇ ਦਰਮਿਆਨ ਸਿਰਥਲਾ ਪਿੰਡ ਦੇ ਸਰਪੰਚ ਸਾਹਿਬ ਉਹ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਰਾਤ ਫਿਰ ਇੱਕ ਆਪਣੇ ਪਿੰਡ ਦੇ ਗਰੀਬ ਪਰਿਵਾਰ ਦੇ ਆਪਣੇ ਚੋਰੀ ਹੋਈ ਆ ਬੱਕਰੀਆਂ? ਇਹਨਾਂ ਨੇ ਦੱਸਿਆ ਜਿਸ ਤਰ੍ਹਾਂ ਪੰਜ ਬੱਕਰੀਆਂ ਚੋਰੀ ਹੋਈਆਂ ਨੇ, ਇਹ ਪਰਿਵਾਰ ਦਾ ਗੁਜ਼ਾਰਾ ਵੀ ਉਹਨਾਂ ਬੱਕਰੀਆਂ ਸਿਰ ਤੇ ਹੀ ਚੱਲਦਾ ਸੀ। ਕੀ ਕਹਿਣਾ ਚਾਹੁੰਦੇ ਹੋ ਇਹ ਪਿੰਡ ਦੇ ਵਿੱਚ ਜਿਹੜੀ ਵਾਰਦਾਤ ਹੋਈ ਹੈ?
ਜੀ, ਬਹੁਤ ਮਾੜੀ ਗੱਲ ਹੋਈ ਹੈ।
ਨੇੜੇ ਕਰ ਲਓ ਮੈਂ ਕੋਲੇ। ਹਾਂਜੀ।
ਬਹੁਤ ਮਾੜੀ ਗੱਲ ਹੋਈ ਹੈ। ਵਿਚਾਰਾ ਗਰੀਬ ਪਰਿਵਾਰ ਆ ਤੇ ਆਪਦੇ ਬੱਚੇ ਬਹੁਤ ਇਹਨਾਂ ਬੱਕਰੀਆਂ ਸਿਰ ਤੇ ਹੀ ਪਾਲ ਰਿਹਾ ਸੀਗਾ ਜੀ। ਤੇ ਆਪ ਵਿਚਾਰਾ ਸਪਰੇਅ ਦਾ ਕੰਮ ਕਰਦਾ ਹੈ।
ਹੋਰ ਨੇੜੇ ਕਰ ਲਓ। ਹਾਂਜੀ ਹਾਂ।
ਤੇ ਦਿਨ ਰਾਤ ਭੱਜ ਨੱਠ ਕਰਦਾ ਇੱਧਰ ਨੂੰ।
ਹਾਂ।
ਤੇ ਤਕਰੀਬਨ 3:15 ਵਜੇ, 3:20-25 ਮਿੰਟ ਤੇ ਬੰਦੇ ਦੱਸਦੇ ਨੇ ਆਏ ਨੇ। ਅਸੀਂ ਕੈਮਰੇ ਵੀ ਚੈੱਕ ਕੀਤੇ ਨੇ। 3:32 ਮਿੰਟ ਤੇ ਉਹ ਲੈ ਕੇ ਬੱਕਰੀਆਂ।
ਸਰਪੰਚ ਸਾਹਿਬ, ਗੱਲ ਕਰੀਏ ਆਪਣਾ ਸਿਰਥਲੇ ਪਿੰਡ ਦੇ ਵਿੱਚ ਇਸ ਤੋਂ ਪਹਿਲਾਂ ਤਾਂ ਨਹੀਂ ਕੋਈ ਜਿਵੇਂ ਆਪਣੇ ਕਹਿ ਦਈਏ ਕੋਈ ਅੱਛਾ, ਹਾਂ, ਕੋਈ ਜਿਵੇਂ ਆਪਾਂ ਕਹੀਏ ਡੰਗਰ ਚੋਰੀ ਜਾਂ ਕੋਈ ਉਹ ਪਹਿਲਾਂ ਤਾਂ ਕੋਈ ਹੋਈ ਨਹੀਂ ਹੈ?
ਨਾ, ਇਦਾਂ ਦੀ ਕਦੇ ਕੋਈ ਗੱਲ ਨਹੀਂ, ਨਹੀਂ, ਨਾ ਨਾ, ਕੋਈ ਗੱਲਬਾਤ ਨਹੀਂ ਹੋਈ ਜੀ।
ਹਾਂ, ਇਹ ਤੁਹਾਨੂੰ ਕਿਵੇਂ ਲੱਗਦਾ ਕਿ ਕੋਈ ਇਹ ਭੇਤੀ ਦਾ ਵੀ ਕੰਮ ਹੋ ਸਕਦਾ ਵੀ ਜਿਵੇਂ
ਹੋ ਸਕਦਾ ਭੇਤੀ ਦੀ ਕੰਮ ਹੋ ਸਕਦਾ ਜੀ, ਕੋਈ ਬੰਦਾ ਪਹਿਲਾਂ ਰੈਕੀ ਕਰਦਾ ਹੋਵੇ 5-4 ਦਿਨ ਅੱਗੋਂ ਨਾ ਦਾਅ ਲੱਗਿਆ।
ਹਾਂਜੀ ਹਾਂ, ਵੀ ਉਹ ਤੋਂ ਬਾਅਦ ਹੈ ਨਾ।
ਇਹ ਤਾਂ ਤਕਰੀਬਨ 3:30 ਵਜੇ ਵੈਸੇ ਉੱਠ ਵੀ ਖੜਦੇ ਨੇ ਬੰਦਿਆਂ ਨੇ।
ਹਾਂ, ਇਹ ਦੱਸਦੇ ਨੇ ਜਿਵੇਂ ਵੀ ਉੱਠ ਵੀ ਖੜੇ ਸੀ, ਫਿਰ ਉਸ ਤੋਂ ਹਾਂ।
ਭੱਜ ਨੱਠ ਕੀਤੀ ਜੀ ਉਹਨਾਂ ਨੇ। ਮੰਨ ਲਓ ਜਦ ਨੂੰ ਗੱਡੀ ਲੈ ਕੇ ਨਿਕਲ ਗਏ ਜੀ।
ਹਾਂ, ਬਾਕੀ ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਕੋਈ ਕਾਰਵਾਈ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ?
ਹਾਂਜੀ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਅਸੀਂ ਆ ਕੇ ਦੇਖਦੇ ਹਾਂ ਮੌਕਾ ਜੀ।
ਠੀਕ ਆ।
ਤੇ ਬਾਕੀ ਦੇਖਦੇ ਹਾਂ ਹੁਣ ਕੀ ਕਰਨਾ, ਚਲੋ ਗਰੀਬ ਬੰਦੇ ਦੀ ਮਦਦ ਵੀ ਕਰਾਂਗੇ ਕੁਛ ਨਾ ਕੁਛ।
ਹਾਂਜੀ ਹਾਂ, ਇਹੀ ਜ਼ਰੂਰੀ ਆ ਕਿ ਚਲੋ ਕੁਛ ਨਾ ਕਿਵੇਂ ਨਾ ਕਿਵੇਂ ਹਨਾ।
ਹਾਂਜੀ ਹਾਂਜੀ।
ਜਾਂ ਪਰਿਵਾਰ ਨੂੰ ਹਨਾ ਪਿੰਡ ਵੱਲੋਂ ਆਪਣੇ ਆਪਣੇ ਇਕੱਠੇ ਕਰਕੇ ਕਿਸੇ ਪ੍ਰਕਾਰ ਦੀਆਂ ਜਿਹੜੀਆਂ ਛੋਟੀਆਂ ਬੱਕਰੀਆਂ ਨੇ, ਬੱਚੇ ਨੇ ਜਾਂ ਦੋ ਤਿੰਨ ਹਨਾ,
ਕੁਛ ਨਾ ਕੁਛ ਉਪਲਬਧ ਕਰਾਵਾਂਗੇ, ਲੈ ਕੇ ਦੇਵਾਂਗੇ ਇਹਨਾਂ ਨੂੰ।
ਹਾਂ, ਤਾਂ ਜੋ ਫਿਰ ਬੰਦਾ ਸਟੈਂਡ ਕਰ ਸਕੇ ਗਰੀਬ ਪਰਿਵਾਰ। ਹਾਂਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਸਰਪੰਚ ਸਾਹਿਬ।
ਠੀਕ ਹੈ।